ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ, ਕਾਫੀ ਦਿਨਾਂ ਤੋਂ ਜਿਹੜਾ ਮਸਲਾ ਭਖਿਆ ਚੰਦਭਾਨ ਦਾ, ਉਹਦੇ ਵਿੱਚ ਜਿਹੜੇ ਗਮਦੂਰ ਸਿੰਘ ਜੀ ਨੇ ਉਰਫ ਪੱਪੂ, ਉਹ ਬਾਈ ਜੀ ਉਹਨਾਂ ਦੇ ਪਰਿਵਾਰ ਚੋਂ ਇੱਕ ਭੈਣ ਜੀ, ਉਹਨਾਂ ਦਾ ਬਿਆਨ ਆਇਆ ਵੀ ਜਿਹੜੇ 40 ਬੰਦੇ ਇਹਨਾਂ ਨੇ ਛੱਡ ਦਿੱਤੇ ਆ, ਜਿਹੜੇ ਮਜ਼ਦੂਰ ਚੱਕੇ ਸੀਗੇ ਧਰਨੇ ਦੇ ਵਿੱਚ ਸੀ, ਉਹਨਾਂ ਦੇ ਉੱਪਰੋਂ ਜਿਹੜੇ ਪਰਚੇ ਖਾਰਜ ਹੋ ਗਏ ਆ। ਔਰ ਜਿਹੜਾ 307 ਦਾ ਪਰਚਾ ਇਹ ਸਰਦਾਰ ਗਮਦੂਰ ਸਿੰਘ ਜੀ ਉਹਨਾਂ ਦੇ ਉੱਪਰ ਹੋਇਆ, ਜਿਹੜਾ ਇਹਨਾਂ ਦੀ ਫੈਮਿਲੀ ਦੇ ਉੱਪਰ ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਦੀ ਹਾਜ਼ਰੀ ਵਿੱਚ, ਜੋ ਕਿ ਅਤਿ ਨਿੰਦਣਯੋਗ ਹੈ। ਔਰ ਉਹ ਬੀਬੀ ਦਾ ਬਿਆਨ ਆ ਵੀ ਸਾਡੇ ਉੱਤੋਂ ਪਰਚੇ ਕਦੋਂ ਖਾਰਜ ਹੋਣਗੇ। ਮੈਂ ਕੱਲ੍ਹ ਘਰ ਗਿਆ ਸੀਗਾ ਆਪਣੇ ਸਰਦਾਰ ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਘਰ, ਉਹਨਾਂ ਦੇ ਘਰ ਦੇ ਹਾਲਾਤ ਵੇਖੇ, ਉਹਨਾਂ ਦੇ ਬੜੇ ਘਰ ਦੇ ਹਾਲਾਤ ਨਾਜ਼ੁਕ ਨੇ ਔਰ ਉਹਨਾਂ ਦੇ ਬਾਥਰੂਮ ਵੀ ਸਾਰੇ ਭੰਨੇ ਪਏ ਨੇ, ਉਹਨਾਂ ਦੀ ਕਾਰ ਸਾਰੀ ਭੰਨੀ ਪਈ ਹੈ, ਜਿਹੜੀ LCD ਹੈ, ਔਰ ਕਾਫੀ ਨੁਕਸਾਨ ਆ ਜਿਹੜਾ ਮੈਂ ਨਹੀਂ ਦੱਸ ਸਕਦਾ, ਬਹੁਤ ਸਾਰਾ ਨੁਕਸਾਨ ਆ ਜਿਹੜਾ ਘੱਟੋ ਘੱਟ ਵੀ 1.5-2 ਲੱਖ ਦਾ ਜਿਹੜਾ ਨੁਕਸਾਨ ਕੀਤਾ ਗਿਆ, ਇਸ ਤੋਂ ਜ਼ਿਆਦਾ ਹੋ ਸਕਦਾ। ਜਿਹੜਾ ਇੱਕ DVR ਲਾਹਿਆ ਗਿਆ, ਉਹਦੇ ਵਿੱਚ ਜਿੰਨੀ ਵੀ ਰਿਕਾਰਡਿੰਗ ਹੋਈ ਹੋਣੀ ਹੈ, ਉਹ ਪੁਲਿਸ ਕਹਿ ਰਹੀ ਸਾਡੇ ਕੋਲੇ ਹੈ, ਜਾਂ ਤਾਂ ਫਿਰ ਪੁਲਿਸ ਨੇ ਉਹ ਭੰਨਿਆ ਸਾਰਾ ਕੁਛ ਅਤੇ ਤਸ਼ੱਦਦ ਗਰੀਬਾਂ 'ਤੇ ਹੋਇਆ, ਅਤੇ ਜਾਂ ਫਿਰ ਇਹ ਤੁਹਾਡੀ ਫੈਮਿਲੀ 'ਚੋਂ ਜਾਂ ਤੁਹਾਡੇ ਲੋਕਾਂ ਨੇ ਉਹਨਾਂ ਦੇ ਗਰੀਬਾਂ ਦੇ ਘਰ ਜਾ ਕੇ ਭੰਨੇ ਹੈ, ਲੁੱਟੇ ਹੈ, ਗਹਿਣੇ ਵੀ ਚੱਕੇ ਗਏ ਨੇ, ਕੁਛ ਨਗਦੀ ਵੀ ਉੱਥੋਂ ਚੱਕੀ ਗਈ ਹੈ ਕੁਲਦੀਪ ਸਰਪੰਚ ਦੇ ਬਿਆਨ ਮੁਤਾਬਕ।
ਆਧਾਰ ਕਾਰਡ ਕਰ ਲੈ।
ਬੱਚਿਆਂ ਦੇ ਆਧਾਰ ਕਾਰਡ ਅਤੇ ਬੱਚਿਆਂ ਦੇ ਡਾਕੂਮੈਂਟਸ ਵਗੈਰਾ ਸਾਰੇ ਹੀ ਉੱਥੋਂ ਚੱਕੇ ਗਏ ਨੇ। ਸੋ ਇਹ ਭਾਰੀ ਨੁਕਸਾਨ ਹੋਇਆ। ਸੋ ਅਸੀਂ ਇਸ ਭੈਣ ਨੂੰ ਬੇਨਤੀ ਕਰਦੇ ਹਾਂ ਵੀ ਵੱਡੇ ਵੱਡੇ ਕਤਲਾਂ ਦੇ ਰਾਜ਼ੀਨਾਮੇ ਹੋ ਜਾਂਦੇ ਆ, ਅਤੇ ਇਹ ਜਿਹੜਾ 2-2.5 ਲੱਖ ਦਾ ਨੁਕਸਾਨ ਹੋਇਆ ਔਰ ਜਿਹੜੇ ਬੱਚੇ ਨਜਾਇਜ਼ ਕੁੱਟੇ ਗਏ, ਇੱਕ ਬੱਚੇ ਦਾ ਬਿਆਨ ਸੀ, ਉਹਦੇ ਇੰਨੀ ਕੁੱਟ ਪਈ ਹੈ ਵੀ ਬਾਥਰੂਮ ਰਾਹੀਂ ਉਹਨੂੰ ਬਲੱਡ ਆ ਰਿਹਾ। ਸੋ ਇਹ ਜਿਹੜਾ ਭਾਰੀ ਨੁਕਸਾਨ ਹੋਇਆ, ਇਹ ਕੌਣ ਭਰੂਗਾ? ਪੰਜਾਬ ਪੁਲਿਸ ਭਰੂਗੀ ਜਾਂ ਤੁਹਾਡਾ ਪਰਿਵਾਰ ਭਰੇਗਾ? ਨੁਕਸਾਨ ਕਿਹਨਾਂ ਨੇ ਕੀਤਾ? ਇਹ ਵੀਡੀਓ ਜਿਹੜੀ ਸੱਚ ਹੈ ਸਾਹਮਣੇ ਆਉਣਾ ਚਾਹੀਦਾ ਵੀ ਸਰਪੰਚ ਦੇ ਘਰੇ ਕੌਣ ਗਿਆ ਅਤੇ ਕਿਹਨੇ ਉਹਨਾਂ ਦੇ ਪਰਿਵਾਰ 'ਤੇ ਤਸ਼ੱਦਦ ਕੀਤਾ ਹੈ, ਕਿਹਨੇ ਉਹਨਾਂ ਦੇ ਘਰ ਦੀ ਢਾਹ ਢੇਰੀ ਕੀਤੀ ਹੈ। ਔਰ ਉਸ ਤੋਂ ਬਾਅਦ ਚਲੋ ਵੱਡੇ ਵੱਡੇ ਰਾਜ਼ੀਨਾਮੇ ਹੋ ਜਾਂਦੇ ਆ, ਬਹਿ ਕੇ ਅਮਨ ਸ਼ਾਂਤੀ ਲਈ ਅਸੀਂ ਆਪ ਜੀ ਵਿੱਚ ਪਹੁੰਚਾਂਗੇ, ਰਾਜ਼ੀਨਾਮਾ ਵੀ ਹੋ ਸਕਦਾ, ਪਰ ਬਟ ਇਹ ਹੈ ਵੀ ਜਿਹੜਾ ਇੰਨਾ ਨੁਕਸਾਨ ਹੋਇਆ ਉਹ ਕਿਹਨੇ ਕੀਤਾ, ਉਹਨਾਂ ਤੋਂ ਜਿਹੜਾ ਨੁਕਸਾਨ ਭਰਾਇਆ ਜਾਵੇ, ਭਾਵੇਂ ਤੁਸੀਂ ਕੀਤਾ, ਭਾਵੇਂ ਪੁਲਿਸ ਨੇ ਕੀਤਾ। ਸੋ ਫਿਰ ਰਾਜ਼ੀਨਾਮਾ ਹੋ ਜਾਂਦਾ, ਕੋਈ ਨਹੀਂ, ਪਰਚੇ ਖਾਰਜ ਹੋ ਜਾਂਦੇ ਵੱਡੇ ਵੱਡੇ। ਅਤੇ ਇਹਦੇ ਵਿੱਚ ਤੁਸੀਂ ਪੁਲਿਸ ਦੀ ਹਾਜ਼ਰੀ 'ਚ ਫਾਇਰਿੰਗ ਕਰ ਰਹੇ ਹੋ, ਇਹ ਤੁਹਾਡੇ ਲਈ ਬਹੁਤ ਅਤਿ ਨਿੰਦਣਯੋਗ ਗੱਲ ਹੈ। ਔਰ।